और आगे की जो बात है, मेरा निवेदन है, आदरणीय काका सिंह कोटड़ा जी बात शुरू करेंगे। आदरणीय काका सिंह।
ਸਾਰੇ ਪੱਤਰਕਾਰ ਸਾਥੀਓ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ 9 ਤਰੀਕ ਦੀ ਸੰਯੁਕਤ ਕਿਸਾਨ ਮੋਰਚੇ ਦੀ ਮੋਗੇ ਦੇ ਵਿੱਚ ਮੀਟਿੰਗ ਹੋਈ ਸੀ ਤੇ ਸਾਡਾ ਤੁਹਾਨੂੰ ਪਤਾ ਹੀ ਹੈ 13 ਫਰਵਰੀ ਤੋਂ ਜਿਹੜੇ ਮੋਰਚੇ ਚੱਲ ਰਹੇ ਆ, ਸ਼ੰਭੂ, ਖਨੌਰੀ, ਰਤਨਪੁਰਾ, ਉਹਦੇ ਵਿੱਚ ਕੀ ਸਥਿਤੀ ਹੈ ਖੁੱਲ੍ਹ ਕੇ ਵਿਚਾਰ ਹੋਈ। ਇੱਕ ਅਪੀਲ ਕੀਤੀ ਸੀ ਅਸੀਂ, ਜਦੋਂ ਸਾਡੇ ਸਾਥੀ ਮੋਗੇ ਤੋਂ ਇੱਕ ਮਤਾ ਲੈ ਕੇ ਆਏ ਸੀ ਏਕਤਾ ਵਾਲਾ, ਉਹ ਆਪਣੇ 10 ਤਰੀਕ ਨੂੰ ਖਨੌਰੀ ਪਹੁੰਚੇ, ਸ਼ੰਭੂ ਪਹੁੰਚੇ, ਉਹ ਤੇ ਵਿਚਾਰ ਕੀਤਾ ਗਿਆ ਤੇ ਸਾਨੂੰ ਇੱਕ ਸਾਥੀ ਡੇਟ ਦੇ ਕੇ ਗਏ ਸੀ 15 ਤਰੀਕ। ਅਸੀਂ ਦੋਨੇ ਫੋਰਮਾਂ ਵੱਲੋਂ ਉਸ ਤਰੀਕ ਨੂੰ ਵਿਚਾਰਿਆ, ਮੀਟਿੰਗ ਕੀਤੀ ਦੋਨੇ ਫੋਰਮਾਂ ਦੀ। ਮੀਟਿੰਗ ਕਰਕੇ ਅਸੀਂ ਇੱਕ ਬੇਨਤੀ ਕੀਤੀ ਕਿ ਜਿਹੇ ਜੀ ਸਥਿਤੀ ਡੱਲੇਵਾਲ ਸਾਹਿਬ ਦੀ ਹੈ, ਅੱਜ ਉਹਨਾਂ ਨੂੰ 49 ਦਿਨ ਹੋ ਗਏ ਆ, ਉਹਨਾਂ ਦੀ ਜਿਹੜੀ ਉਪਣੀਆਂ ਉਹ ਹੱਡੀਆਂ ਬਾਹਰ ਦਿਸਣ ਲੱਗ ਗਈਆਂ, ਜਿਹੜਾ ਮਾਸ ਹੈ ਹੱਡੀਆਂ ਨਾਲ ਉਹ ਵਖਰੇਵਾਂ ਦਿਸਣ ਲੱਗ ਗਿਆ। ਉਹ ਸਥਿਤੀ ਨੂੰ ਵੇਖ ਕੇ ਤੋਂ ਅਸੀਂ ਆਖਿਆ 15 ਜਿਹੜੀ ਡੇਟ ਆ ਬਹੁਤ ਦੂਰ ਹੈ, ਤਾਂ ਉਹ ਛੇਤੀ ਕੀਤੀ ਜਾਵੇ। ਉਹਦੇ ਵਿੱਚੋਂ ਮੈਂ ਇਹਨਾਂ ਸਾਥੀਆਂ ਦਾ, ਇਹਨਾਂ ਦੇ ਫੋਰਮ ਦਾ ਕਿ ਜਲਦੀ ਜਿਹੜੀ 15 ਵਾਲੀ ਮੀਟਿੰਗ ਪਟਿਆਲੇ ਸੀ, ਨਾਲ ਅਸੀਂ ਇੱਕ ਬੇਨਤੀ ਕੀਤੀ ਗਈ ਸੀ ਕਿ ਅਸੀਂ ਮੋਰਚੇ 'ਚ ਹੋਣ ਕਰਕੇ ਬਹੁਤਾ ਦੂਰ ਨਹੀਂ ਜਾ ਸਕਦੇ, ਤਾਂ ਉਹ ਮੀਟਿੰਗ ਵੀ ਅੱਜ ਜਿਹੜੀ ਪਾਤੜਾਂ ਦੇ ਵਿੱਚ ਕੀਤੀ ਗਈ। ਮੈਂ ਖਾਸ ਕਰਕੇ ਇਸ ਦਾ, ਖਾਸ ਕਰਕੇ ਡੱਲੇਵਾਲ ਸਾਹਿਬ ਵੱਲੋਂ ਕਿ ਜੋ ਮਰਨ ਵਰਤੇ ਬੈਠੇ ਨੇ ਉਹਨਾਂ ਦਾ ਅੱਜ 49 ਦਿਨ ਹੈ, ਤਾਂ ਵਧੀਆ ਮਾਹੌਲ ਦੇ ਵਿੱਚ ਜਿਹੜੀ ਸਾਡੇ ਅੰਦਰ ਮੀਟਿੰਗ ਹੋਈ ਹੈ, ਇਸ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਹੜੀ ਸਾਡੀ ਅਪੀਲ ਨੂੰ ਇਹਨਾਂ ਨੇ ਮੰਨ ਕੇ ਮੀਟਿੰਗ ਅੱਜ 13 ਨੂੰ ਕੀਤੀ ਹੈ। ਬਾਕੀ ਜਿਹੜੇ ਪੰਧੇਰ ਸਾਹਿਬ ਰੱਖ ਲੈਣਗੇ, ਉਸ ਤੋਂ ਬਾਅਦ ਗੱਲ ਉਗਰਾਹਾਂ ਸਾਹਿਬ ਰੱਖ ਲੈਣਗੇ।
देखिए, जो आज हमने, चल ठीक है, कोई नहीं,
ਸੈਂਟਰ ਜੀ ਆ ਜਾਓ, ਸੈਂਟਰ ਪੰਧੇਰ ਸਾਹਿਬ।
ठीक है यार, मैं ठीक है, बैठे रहने दो, बैठो काका। जो आज साझा दिल्ली आंदोलन जो चल रहा, उसको आगे बढ़ाने के लिए सभी संगठनों की आज मीटिंग हुई है। आप जानते हैं जिस तरह से हमने पहले एक चिट्ठी लिखी, फिर पटियाला में एक हमारी मीटिंग हुई, वहां से बात अच्छी मीटिंग हुई, सौहार्दपूर्ण माहौल में हुई बात।
आगे बात चली। उसके बाद 9 की मोगा रैली में जो प्रस्ताव आया, हमारे भाई खनौरी पर शंभू पर पहुंचे, उनका न्योता आया। उसके बाद जो काका जी ने बोली दिया, हमने जल्दी करने की रिक्वेस्ट की, उसको मानते हुए आज यहाँ पातड़ा में हमारी ज्वाइंट मीटिंग हो रही, बात आगे बढ़ी है। और ये मोर्चा किस तरह से जीत तक जाए, इसकी सभी मांगे मानी जा सके, उसको लेकर। और पहले हम लोग का जो 10 का मोदी सरकार का अर्थी दहन था, वो साझा हो चुका है। आज 13 को लोहड़ी में जो हमने नया मंडीकरण का नीति का जो खलड़ा आया, उसकी ड्राफ्ट की कॉपियां भी सांझी जला रहे हैं। और आगे ये साझा आंदोलन करने के लिए हमने 18 को फिर दोबारा सभी साथियों की मीटिंग बुलाई है। अब 18 को अगली मीटिंग करेंगे और उसमें दिल्ली आंदोलन 2 को जीत तक कैसे लेके जाना है, कैसे मांगे प्राप्ति करनी है, इसके बारे में आगे की बात आगे बढ़ेगी। आज अच्छे माहौल में बातचीत हुई है और जो पूरे देश की जनता, लोग जो चाहते हैं कि सभी मिलकर आंदोलन करें, उसके लिए सभी मन बना के आगे बढ़ने के बारे में सोच रहे हैं। डल्लेवाल जी का आज 49 दिन में अमर अनशन जा चुका है और आगे किस तरह से सरकार के ऊपर दबाव बनाया जाए, किस तरह से किसान मजदूर की बात केंद्र सरकार माने, ये हमारे चौखटे में है कि किस तरह से सब मिलकर जो अभी जो कुछ केंद्र कर रहा है, निजीकरण की नीतियां हम पे लाद रहा है, बड़े सवाल है देशी के कृषि क्षेत्र के लिए, किसान मजदूर के ऊपर कर्ज बढ़ रहा है, जो हमारी इनपुट्स हैं वो लगातार बढ़ रही हैं, इन सब जो हमारे सामने विराट सवाल है उनको किस तरह से निपटे, इसके ऊपर हमने आत्ममंथन अंदर मीटिंग में किया है। उगराहां साहब अपनी बात करेंगे।
ਪ੍ਰੈਸ ਵਾਲੇ ਸਾਥੀਓ, ਤੁਹਾਡਾ ਧੰਨਵਾਦ, ਤੁਸੀਂ ਕਿੰਨਾ ਚਿਰ ਸਾਡਾ ਬਾਹਰ ਬੈਠਿਆਂ ਦਾ ਇੰਤਜ਼ਾਰ ਕੀਤਾ ਹੈ। ਸਾਥੀ ਨੇ ਕਾਫੀ ਗੱਲ ਰੱਖਤੀ ਹੈ। ਅਸੀਂ ਜਦੋਂ ਇਹ ਮੋਰਚਾ ਲੱਗਿਆ ਖਨੌਰੀ ਤੇ ਸ਼ੰਭੂ ਦਾ, ਉਸ ਤੋਂ ਬਾਅਦ ਅਸੀਂ 22 ਫਰਵਰੀ ਵਾਲੇ ਦਿਨ ਆਲ ਇੰਡੀਆ ਸੰਯੁਕਤ ਮੋਰਚੇ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਰੱਖੀ ਵੱਡੀ, ਜਿੱਥੇ ਇਹਨਾਂ ਮੋਰਚਿਆਂ ਬਾਰੇ ਵਿਚਾਰ ਚਰਚਾ ਤੋਂ ਬਾਅਦ ਗੱਲ ਇਹ ਨਿਕਲੀ ਕਿ ਸਾਨੂੰ ਇਹਨਾਂ ਮੋਰਚਿਆਂ ਨਾਲ ਏਕਤਾ ਦਾ ਪ੍ਰੋਸੈਸ ਚਲਾਉਣਾ ਚਾਹੀਦਾ। ਯਾਨੀ 2024 ਫਰਵਰੀ ਦੀ ਇਹ ਮੀਟਿੰਗ ਦੀ ਗੱਲ ਹੈ। ਉਦੋਂ ਅਸੀਂ ਪ੍ਰੋਸੈਸ ਚਲਾਇਆ, ਗੱਲਬਾਤ ਚੱਲੀ, ਚਿੱਠੀ ਪੱਤਰ ਹੋਏ ਇੱਧਰ ਉੱਧਰ, ਉਹ ਕਿਸੇ ਤਰੀਕੇ ਕਰਕੇ ਉਹ ਗੱਲਬਾਤ ਸਿਰੇ ਨਹੀਂ ਲੱਗ ਸਕੀ। ਉਸ ਤੋਂ ਬਾਅਦ ਫਿਰ ਚਿੱਠੀ ਇੱਧਰੋਂ ਆਈ, ਗੱਲਬਾਤ ਚੱਲੀ ਸਾਡੀ, ਪੋਜ਼ੀਟਿਵ ਆਈ ਗੱਲ, ਬੈਠੇ ਅਸੀਂ, ਮੀਟਿੰਗ ਹੋਈ 21 ਤਰੀਕ ਦੀ। ਉਸ ਤੋਂ ਬਾਅਦ ਫਿਰ ਅੱਜ ਮੀਟਿੰਗ ਹੋ ਰਹੀ ਹੈ। ਜਾਣੀ ਜਿਹੜਾ ਮੀਟਿੰਗਾਂ ਦਾ ਪ੍ਰੋਸੈਸ ਹੈ, ਇਹ ਮੀਟਿੰਗਾਂ ਦੇ ਵਿੱਚੋਂ ਅਸੀਂ ਤਕਰੀਬਨ ਇੱਕ ਦੂਜੇ ਨਾਲ ਪੋਜ਼ੀਟਿਵ ਸੋਚ ਰਹੇ ਹਾਂ। ਜਿਵੇਂ ਪੰਧੇਰ ਸਾਹਿਬ ਨੇ ਦੱਸਿਆ ਕਿ 10 ਤਰੀਕ ਵਾਲੇ ਦਿਨ ਮੋਗੇ ਵਾਲੀ ਰੈਲੀ ਤੋਂ ਬਾਅਦ, ਕਿਉਂਕਿ ਮੋਗੇ ਵਾਲੀ ਰੈਲੀ ਦੇ ਵਿੱਚ ਅਸੀਂ ਇੱਕ ਏਕਤਾ ਪ੍ਰਸਤਾਵ ਪੜ੍ਹ ਕੇ ਸੁਣਾਇਆ ਸੀ, ਤੁਸੀਂ ਸਾਰੇ ਸਾਥੀਆਂ ਨੇ ਉਹ ਪੜ੍ਹਿਆ। ਉਹਦੇ ਵਿੱਚ ਮੁੱਖ ਤੌਰ ਤੇ ਅਸੀਂ ਲਿਆਂਦਾ ਸੀ ਵੀ ਇੱਕ ਨਵਾਂ ਡਰਾਫਟ ਆ ਗਿਆ, ਜਿਹੜੇ ਉਹ ਕਾਨੂੰਨਾਂ ਦੇ ਖਿਲਾਫ ਆ ਲੜੇ ਸੀ ਉਹ ਫਿਰ ਦੁਬਾਰੇ ਵਾਪਸ ਕੇਂਦਰ ਦੀ ਸਰਕਾਰ ਕੇ ਸੂਬਾ ਸਰਕਾਰਾਂ ਵਿੱਚ ਦੀ ਲੈ ਕੇ ਆ ਰਹੀ ਆ। ਤੇ ਉਹਦੇ ਵਿਚਾਰ ਚਰਚਾ ਦੀ ਹੋਰ ਮੰਗਾਂ ਨੂੰ ਲੈ ਕੇ ਅਸੀਂ ਉਹ ਜਿਹੜੀ ਮੋਗੇ ਰੈਲੀ ਕੀਤੀ ਸੀ, ਉੱਥੇ ਫਿਰ ਏਕਤਾ ਪ੍ਰਸਤਾਵ ਅਸੀਂ ਇਹਨਾਂ ਕੋਲੇ ਭੇਜਿਆ 10 8 ਨੁਕਤਿਆਂ ਦਾ, ਉਹ ਤੇ ਨਹੀਂ ਵਿਚਾਰ ਚਰਚਾ ਕਰਨ ਵਾਸਤੇ ਕਿਹਾ। ਚਲੋ ਇਸ ਤੋਂ ਬਾਅਦ ਫਿਰ ਇਹ ਮੀਟਿੰਗ ਅਸੀਂ ਨੇ 15 ਤਰੀਕ ਦੀ ਰੱਖ ਲਈ, ਜਿਹੜੀ ਦੱਸ ਕੇ ਗਏ ਨੇ ਕਾਕਾ ਸਿੰਘ ਵੀ ਇਹਨਾਂ ਨੇ ਕਿਸੇ ਕਾਰਨਾਂ ਕਰਕੇ ਉਹ 13 ਦੀ ਮੰਗ ਕੀਤੀ, ਅਸੀਂ ਉਹ ਮੰਗ ਪੂਰੀ ਹੋ ਗਈ। ਜਿੰਨੀ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੀ, ਇੱਥੇ ਬੈਠ ਕੇ ਮੀਟਿੰਗ ਹੋਈ ਹੈ ਦੋਨੇ ਫਰੰਟਾਂ ਦੀ ਤੇ ਤਿੰਨੇ ਫੋਰਮਾਂ ਦੀ, ਬਹੁਤ ਪੋਜ਼ੀਟਿਵ ਹੋਈ ਹੈ। ਆਸਾਂ ਨੇ ਜਨਤਾ ਨੂੰ, ਲੋਕਾਂ ਨੂੰ ਆਸਾਂ ਨੇ ਵੀ ਇੱਕ ਹੋ ਕੇ ਲੜਨਗੇ। ਅਸੀਂ ਆ ਦੋ ਪ੍ਰੋਗਰਾਮ, ਕਿਉਂਕਿ 10 ਤਰੀਕ ਦਾ 13 ਤਰੀਕ ਦਾ ਸਾਥੀਆਂ ਦਾ ਦਿੱਤਾ ਹੋਇਆ ਪ੍ਰੋਗਰਾਮ ਸੀ, ਅਸੀਂ ਇਹਦੇ ਨਾਲ ਇਕਜੁੱਟਤਾ ਜਤਾਉਂਦੇ ਹੋਏ ਇਹ ਤੇ ਸਹਿਮਤੀ ਦੇ ਦਿੱਤੀ ਤੇ ਦੋਨੇ ਇਹ ਤਕਰੀਬਨ ਅੱਜ ਵੀ ਸਾਂਝੇ ਹੋ ਰਹੇ ਨੇ, 10 ਨੂੰ ਵੀ ਇਹ ਸਾਂਝੇ ਹੋਏ ਨੇ। ਤੇ ਅਗਲੀ ਜਿਹੜੀ ਮੀਟਿੰਗ ਹੈ ਇਹ ਜਿਹੇ ਮਾਹੌਲ ਦੇ ਵਿੱਚ ਹੋਈ ਹੈ, ਅਸੀਂ ਉਹ ਸੋਚਦੇ ਹਾਂ ਵੀ ਬਹੁਤ ਪੋਜ਼ੀਟਿਵ ਸਿੱਟੇ ਕੱਢੂਗੀ, ਕਿਉਂਕਿ ਵੱਡਾ ਅਟੈਕ ਹੈ। ਅਸੀਂ ਇਹ ਸਮਝਦੇ ਹਾਂ, ਸਾਡੇ ਸੰਯੁਕਤ ਮੋਰਚੇ ਵੱਲੋਂ ਦੀ ਸਮਝ ਇਹ ਬਣੀ ਹੈ ਵੀ ਇਕੱਲੇ ਇਕੱਲੇ ਲੜ ਕੇ ਆਪਾਂ ਜਿੱਤ ਨਹੀਂ ਸਕਦੇ। ਆਪਾਂ ਇਕੱਲੇ ਇਕੱਲੇ ਇਕੱਠੇ ਵੀ ਹੋ ਜਾਈਏ, ਜਦੋਂ ਅਸੀਂ ਸਿਰ ਜੋੜਾਂਗੇ ਸਾਨੂੰ ਜਨਤਾ ਦਾ ਸਮਰਥਨ ਮਿਲੂਗਾ। ਜਨਤਾ ਦੇ ਸਮਰਥਨ ਤੋਂ ਬਗੈਰ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਦਾ। ਜਾਣੀ ਦਿੱਲੀ ਦੇ ਮੋਰਚੇ ਦੇ ਵਿੱਚ ਵੀ ਅਸੀਂ ਇਹ ਸਮਝਿਆ ਵੀ ਸਾਡਾ ਜਿਹੜਾ ਦਿੱਲੀ ਦਾ ਮੋਰਚਾ ਫਤਿਹ ਹੋਇਆ, ਤਿੰਨ ਕਾਨੂੰਨ ਵਾਪਸ ਕਰਾਏ ਨੇ, ਉਹਦੇ ਵਿੱਚ ਸਾਨੂੰ ਜਨਤਾ ਨੇ ਜੇ ਸਮਰਥਨ ਦਿੱਤਾ, ਉਹਦੇ ਕਰਕੇ ਸਾਡਾ ਇਹ ਮੋਰਚਾ ਫਤਿਹ ਹੋਇਆ। ਇਹਦੇ ਚੋਂ ਅਸੀਂ ਸਬਕ ਲੈਂਦੇ ਹੋਏ ਅਸੀਂ ਇਕਜੁੱਟ ਕਿਵੇਂ ਹੋ ਸਕਦੇ ਹਾਂ, ਇਕਜੁੱਟ 60 ਸਟੇਟ ਤੇ ਕਿਵੇਂ ਮਾਰ ਸਕਦੇ ਹਾਂ, ਇਹ ਸਾਡਾ ਫੈਸਲਾ ਹੋਇਆ ਵੀ ਅਸੀਂ ਇਕੱਠੇ ਹੋ ਕੇ 18 ਤਰੀਕ ਨੂੰ ਮੀਟਿੰਗ ਦਾ ਅਗਲੇ ਪ੍ਰੋਗਰਾਮ ਦਾ ਐਲਾਨ ਕਰਾਂਗੇ। ਦੂਜਾ ਅਸੀਂ ਇਹ ਕੀਤਾ ਇਹਦੇ 'ਚ ਫੈਸਲਾ ਵੀ ਅੱਜ ਤੋਂ ਬਾਅਦ ਸਾਡਾ ਕੋਈ ਵੀ ਆਗੂ ਕਿਸੇ ਵੀ ਮੋਰਚੇ ਦਾ ਹੋਵੇ, ਕਿਸੇ ਵੀ ਫਰੰਟ ਦਾ ਹੋਵੇ, ਇੱਕ ਦੂਜੇ ਦੇ ਖਿਲਾਫ ਵਿਰੋਧੀ ਬਿਆਨਬਾਜ਼ੀ ਨਹੀਂ ਕਰੂਗਾ।
ਤੇ ਮੀਡੀਆ ਵਾਲੇ ਸਾਥੀਆਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਸਾਨੂੰ ਇਹੋ ਜਿਹੇ ਟੇਢੇ ਸਵਾਲ ਨਾ ਕਰਿਓ ਜਾਂ 1 to 1 ਕਰਦੇ ਹੋ ਕਿ ਸਾਨੂੰ ਇੱਕ ਦੂਜੇ ਨਾਲ ਕੋਈ ਗਲਤ ਮੂੰਹ ਦੇ ਵਿੱਚੋਂ ਗੱਲ ਨਿਕਲ ਜੇ, ਸਾਡੇ ਵਾਸਤੇ ਉਹ ਕੰਟਰਾਵਰਸੀ ਦਾ ਸਵਾਲ ਬਣੇ। ਤੁਹਾਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਤੁਸੀਂ ਵੀ ਸਵਾਲ ਰੱਖਿਓ ਤੇ ਬਹੁਤ ਪੋਜ਼ਿਟਿਵ ਤਰੀਕੇ ਨਾਲ ਸਾਡੇ ਸਾਥੀ ਨੇ, ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ, ਇਕੱਠੇ ਲੜਿਆ, ਸਾਡੇ ਅਸੀਂ ਤੂੰ ਤੂੰ ਮੈਂ ਮੈਂ ਵੀ ਬਹੁਤ ਹੁੰਨੇ ਆ, ਆਪਸ ਵਿੱਚ ਸਾਡੀ ਵਿਚਾਰ ਚਰਚਾ ਦੇ ਤੇ ਵਖਰੇਵੇਂ ਵੀ ਹੁੰਦੇ ਨੇ। ਫਿਰ ਅਸੀਂ ਇਹ ਸਮਝਦੇ ਹਾਂ ਵੀ ਸਾਡਾ ਦੁਸ਼ਮਣ ਸਾਂਝਾ ਹੈ, ਸਾਡੇ ਮੁੱਦੇ ਸਾਂਝੇ ਨੇ ਤੇ ਸਾਂਝੀ ਲੜਾਈ ਹੀ ਲੜਨੀ ਚਾਹੀਦੀ ਹੈ। ਜਿਹੜੀ ਇਹ ਪ੍ਰਭਾਵ ਅੱਜ ਦਿੱਤਾ ਸਾਡੇ ਸਾਥੀਆਂ ਨੇ ਸਾਰਿਆਂ ਨੇ, ਤਾਂ ਬਹੁਤ
18 ਵਾਲੀ ਕਹੇ
18 ਦੀ ਮੀਟਿੰਗ ਪਾਤੜਾਂ ਇੱਥੇ ਹੀ ਹੋ।
ਹਾਂ, ਮੈਂ ਚੁੱਪ।
18 ਤਰੀਕ ਦੀ ਮੀਟਿੰਗ ਦਾ ਜਿਹੜਾ ਥਾਂ ਹੈ ਅਸੀਂ ਇਹੋ ਹੀ ਚੁਣਿਆ। ਬਾਕੀ ਕਾਕਾ ਸਿੰਘ ਨੇ ਕੁਝ ਬੋਲਣਾ ਹੁਣ।
ਹਾਂ ਚਲੋ, ਮੈਂ ਦੋਨਾਂ ਦੀ ਗੱਲ ਰੱਖ ਲਈ। ਅਸੀਂ ਅੰਦਰ ਵੀ ਬੇਨਤੀ ਕੀਤੀ ਸੀ ਬਈ ਮੀਟਿੰਗ ਇਸੇ ਜਗ੍ਹਾ ਹੀ ਰੱਖੀ ਜਾਵੇ, ਉਹ ਵੀ ਅੰਦਰ ਸਹਿਮਤੀ ਬਣ ਗਈ ਸਾਡੀ, 18 ਤਰੀਕ ਦੀ ਇੱਥੇ ਮੀਟਿੰਗ ਹੋਊਗੀ। ਤੋ ਜੋ ਆਪਾਂ ਮੰਗ ਲੜ ਰਹੇ ਹਾਂ, ਜੋ ਡੱਲੇਵਾਲ ਸਾਹਿਬ ਲੜ ਰਹੇ ਆ ਸਾਰਿਆਂ ਲਈ, ਸਾਰੇ ਦੇਸ਼ ਲਈ, ਕਿ ਐਮਐਸਪੀ ਗਰੰਟੀ ਕਾਨੂੰਨ ਤੇ ਜਿਹੜੀ ਪ੍ਰਚਾਰ ਕੀਤਾ ਜਾ ਰਿਹਾ ਕੇਂਦਰ ਵੱਲੋਂ, ਉਹ ਸਾਰੀ ਅਸੀਂ ਚਰਚਾ ਕੀਤੀ ਹੈ। 18 ਨੂੰ ਤੁਹਾਡੇ ਨਾਲ ਇਹ ਖੁੱਲ੍ਹ ਕੇ ਸਾਰੀਆਂ ਚਰਚਾ ਆਪਾਂ ਕਰਾਂਗੇ। ਇਹਨਾਂ ਜੇ ਸਾਰਿਆਂ ਦਾ ਜਿੰਨਾ ਤੁਸੀਂ ਟਾਈਮ ਕੱਢ ਕੇ ਸਾਰੀ ਪੀਸੀ, ਸਾਰੇ ਪੱਤਰਕਾਰ ਸਾਡੇ 13 ਫਰਵਰੀ ਤੋਂ ਨਾਲ ਜੁੜੇ ਹੋ, ਖਨੌਰੀ ਤੋਂ ਆਏ ਹੋ, ਪਟਿਆਲੇ ਤੋਂ ਆਏ ਹੋ, ਸਾਰਿਆਂ ਦਾ ਤਿੰਨਾਂ ਮੋਰਚਾ ਵੱਲੋਂ ਧੰਨਵਾਦ।
ਠੀਕ ਹੈ, ਧੰਨਵਾਦ ਜੀ,
ਉਗਰਾਹਾਂ ਜੀ, ਇੱਕ ਪਿਛਲੀ ਮੀਟਿੰਗ ਦੇ ਵਿੱਚ ਵੀ ਇਹ ਦੱਸਿਆ ਸੀ ਕਿ ਪੋਜ਼ਿਟਿਵ ਮੀਟਿੰਗ ਹੋਈ ਆ ਤੇ ਅੱਗੇ ਵਧ ਰਿਹਾ ਹੈ ਏਕਤਾ ਪ੍ਰੋਸੈਸ। ਇਸ ਮੀਟਿੰਗ ਦੇ ਵਿੱਚ ਵੀ ਇਹੀ ਤੁਸੀਂ ਸਾਰਿਆਂ ਨੇ ਦੱਸਿਆ, ਪਰ ਕਿੰਨਾ ਕੁ ਅੱਗੇ ਵਧਿਆ ਹੈ? ਜੇ ਆਪਾਂ ਆਮ ਤੁਹਾਡੇ ਤੋਂ ਪੁੱਛਣਾ ਵੀ ਕਿੰਨਾ ਕੁ ਅੱਗੇ ਗੱਲ ਤੁਰੀ ਹੈ?
ਅੱਗੇ ਇੰਨਾ ਵੀ ਸਾਡਾ ਇੱਕ ਦੂਜੇ ਨਾਲ ਜਿਹੜਾ ਬਿਹੇਵ, ਵਰਤਾਅ, ਬੈਠਣਾ, ਮਿਲਣਾ, ਗੱਲ ਕਰਨਾ, ਸਾਡੀ ਜਿਹੜੀ ਇੱਕ ਦੂਜੇ ਦੀ ਨੇੜਤਾ,
ਅੱਜ ਅਸੀਂ ਤਿੰਨੋਂ ਫੋਰਮ ਇੱਕ ਸਾਂਝੀ ਪ੍ਰੈਸ ਕਾਨਫਰੰਸ 'ਚ ਬੈਠੇ ਆ, ਇਹ ਵੱਧ ਵੀ ਹੋ ਗਿਆ ਅੱਗੇ ਯਾਰ।
ਦੋ ਪ੍ਰੋਗਰਾਮ ਸਾਂਝੇ ਹੋ ਗਏ।
ਇਹ ਵੀ ਪੋਜ਼ਿਟਿਵ ਹੈ।
ਇਹ ਅੱਗੇ ਵੀ ਗਈ ਗੱਲ।
ਅੱਗੇ ਜਨਤਾ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ ਵੀ ਇਕੱਠੇ ਹੋਣ ਜਾ ਰਹੇ ਨੇ।
ਚਲੋ ਮੈਂ ਠੀਕ ਹੈ ਹਰੀ।
ਧੰਨਵਾਦ ਜੀ।
ਹਾਂ, ਇਹ ਚੰਗੀਆਂ ਨੇ। ਹੁਣ ਸਾਨੂੰ ਤੁਸੀਂ ਬਸ ਕਮੈਂਟ ਨਾ ਕਰ ਸਾਡੇ ਤੇ, ਆਹ ਨਾ ਰੱਖੋ, ਲਿਆ ਕੇ ਤੰਦ ਨਾ ਕਿਸੇ ਸਾਡੇ ਤੇ।